ਦੋਸਤੋ, ਬਾਜ਼ ਸਭ ਤੋਂ ਉੱਚੀ ਉਡਾਨ ਭਰਨ ਵਾਲਾ ਪੰਛੀ ਹੈ ਤੇ ਜਦੋਂ ਉਹ ਆਪਣੀ ਉਡਾਨ ਥੋੜ੍ਹੀ ਨੀਚੇ ਭਰਦਾ ਆ ਤਾਂ ਕਾਂ ਦੇਖਦਾ ਕਿ ਮੇਰੇ ਤੋਂ ਵੱਡਾ ਪੰਛੀ ਇੱਥੇ ਕਿਵੇਂ ਆ ਗਿਆ। ਤਾਂ ਉਹ ਜੈਲਸੀ ਦਾ ਮਾਰਾ ਉਸ ਦੀ ਪਿੱਠ 'ਤੇ ਬੈਠ ਕੇ ਠੁੰਗਾਂ ਮਾਰਨੀਆਂ ਸ਼ੁਰੂ ਕਰ ਦਿੰਦਾ ਹੈ। ਪਰ ਬਾਜ਼ ਉਸ ਨੂੰ ਕੁਛ ਨਹੀਂ ਕਹਿੰਦਾ, ਉਹ ਆਪਣੀ ਉਡਾਨ ਭਰਦਾ ਰਹਿੰਦਾ ਹੈ। ਉਡਾਨ ਭਰਦਾ ਭਰਦਾ ਉਹ ਇੰਨਾ ਉੱਚੀ ਚਲਾ ਜਾਂਦਾ ਜਿੱਥੇ ਉਸ ਕਾਂ ਨੂੰ ਸਾਹ ਲੈਣਾ ਵੀ ਔਖਾ ਹੋ ਜਾਂਦਾ। ਉਸ ਦਾ ਆਕਸੀਜਨ ਲੈਵਲ ਹੈ ਜਿਹੜਾ ਉਹ ਘਟ ਜਾਂਦਾ ਤੇ ਉਹ ਜ਼ਮੀਨ 'ਤੇ ਡਿੱਗ ਜਾਂਦਾ। ਕਾਂ ਜਿਹੜਾ ਬਾਜ਼ ਹੈ ਉਹ ਉਸੇ ਤਰ੍ਹਾਂ ਆਪਣੀ ਉਡਾਨ ਉੱਥੇ ਭਰਦਾ ਰਹਿੰਦਾ। ਸੋ ਮੇਰੇ ਖਿਆਲ ਵਿੱਚ ਸਾਨੂੰ ਬਾਜ਼ ਤੋਂ ਸਿੱਖਣ ਦੀ ਲੋੜ ਹੈ। ਠੁੰਗਾਂ ਮਾਰਨ ਵਾਲਿਆਂ ਨੇ ਆਪਣਾ ਕੰਮ ਕਰਨਾ ਤੇ ਉਡਾਨ ਭਰਨ ਵਾਲਿਆਂ ਨੇ ਆਪਣਾ। ਸੋ ਦੋਵਾਂ ਦੇ ਵਿੱਚੋਂ ਇਹ ਤੁਸੀਂ ਦੇਖਣਾ ਕਿ ਠੁੰਗਾਂ ਮਾਰਨੀਆਂ ਨੇ ਜਾਂ ਉਡਾਨ ਭਰਨੀ ਹੈ। You know better than.